ਕਿੰਨੀ ਕੁ ਅੱਗ ਲੱਗੀ ਸੀ?
ਮੇਰਾ ਨਾਮ ਅੱਛਾ ਜੀ, ਸੇਵਾ ਸਾਡੀ ਫਾਇਰ ਬ੍ਰਿਗੇਡ ਢਾਬਾ ਰਾਮ ਤੋਂ ਆਏ ਆ। ਕੁਝ ਦੇਰ ਪਹਿਲਾਂ ਸਾਨੂੰ ਟਾਊਨ ਹਾਲ ਤੋਂ ਇਤਲਾਹ ਮਿਲੀ ਸੀ ਕਿ IDH ਮਾਰਕੀਟ ਦੇ ਵਿੱਚ ਇੱਕ ਸੌ ਤਿੰਨ ਨੰਬਰ ਦੁਕਾਨ 'ਚ ਅੱਗ ਲੱਗੀ ਹੈ। ਮੌਕੇ 'ਤੇ ਆ ਕੇ ਜਦੋਂ ਇੱਥੇ ਦੇਖਿਆ ਤਾਂ ਦੁਕਾਨ ਨੂੰ ਕਾਫੀ ਅੱਗ ਲੱਗ ਚੁੱਕੀ ਸੀ। ਕਾਰਪੋਰੇਸ਼ਨ ਦੀ ਗੱਡੀਆਂ, ਸੇਵਾ ਸੰਮਤੀ ਦੀ ਗੱਡੀਆਂ ਮੌਕੇ 'ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਲਗਭਗ ਅੱਗ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਧੂੰਆਂ ਜ਼ਿਆਦਾ ਹੋਣ ਕਰਕੇ ਅੰਦਰ ਜਾ ਨਹੀਂ ਜਾ ਰਿਹਾ, ਇਸ ਕਰਕੇ ਹੌਲੀ ਹੌਲੀ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੰਨੀਆਂ ਗੱਡੀਆਂ ਆ ਚੁੱਕੀਆਂ ਇਸ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਹੁਣ ਤੱਕ ਤਿੰਨ ਗੱਡੀਆਂ ਆ ਚੁੱਕੀਆਂ। ਜਾਨੀ ਨੁਕਸਾਨ ਦੀ ਅਜੇ ਤੱਕ ਕੋਈ ਖਬਰ ਨਹੀਂ।
ਕਾਰਨ ਕੀ ਅੱਗ ਲੱਗਣ ਦਾ ਕੁਝ ਪਤਾ ਲੱਗਾ?
ਆ ਕਾਰਨ ਹੁਣ ਮਾਲਕਾਂ ਨੂੰ ਬਾਅਦ ਚ ਪੁੱਛਾਂਗੇ ਜੀ ਕਿ ਕੀ ਕਾਰਨ ਜੀ ਅੱਗ ਲੱਗਣ ਦਾ।
ਇੱਥੇ ਜੀ IDH ਮਾਰਕੀਟ ਦੇ ਵਿੱਚ ਪਤਾ ਲੱਗਾ ਸੀ ਕੱਪੜੇ ਦੀ ਦੁਕਾਨ ਹੈ, ਉੱਥੇ ਕਿਸੇ ਕਾਰਨਾਂ ਕਰਕੇ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਜਿਹੜੇ ਆ ਗਏ ਆ ਤੇ ਕੰਮ ਕਰ ਰਹੇ ਜੀ, ਬੁਝਾ ਰਹੇ ਤਕਰੀਬਨ ਅੱਗ ਜਿਹੜੀ ਆ।
ਹੂੰ। ਸਰਕਾਰੀ ਦੁਕਾਨ ਹੈ ਤੇ ਕਿੱਦਾਂ ਲੱਗੀ ਜੀ ਅੱਗ?
ਇਹ ਕੱਪੜੇ ਦੀ ਦੁਕਾਨ ਹੈ, ਕਾਰਨਾਂ ਦਾ ਜੇ ਸਪਸ਼ਟ ਨਹੀਂ ਹੈ, ਮੇਬੀ ਸ਼ਾਇਦ ਅੰਦਰੋਂ ਕੋਈ ਸ਼ਾਰਟ ਸਰਕਟ ਹੋਇਆ ਹੈ, ਅੰਦਰ ਬਾਹਰੋਂ ਹੀ ਅੱਗ ਲੱਗੀ ਹੈ ਜੀ।
ਹੂੰ ਹੂੰ ਹਾਂਜੀ। ਤਾਂ ਦੁਕਾਨਦਾਰ ਦੇ ਮਾਲਕ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਨਹੀਂ, ਅਜੇ ਕੋਈ ਗੱਲ ਨਹੀਂ ਹੋਈ, ਅਜੇ ਸਾਰੇ ਰੈਸਕਿਊ 'ਚ ਲੱਗੇ ਹੋਏ ਆ ਤਾਂ ਕਿ ਅੱਗ ਬਚ ਸਕੇ ਤੇ ਜਿਹੜਾ ਅ, ਕੋਈ ਮਾਲ ਇਹਨਾਂ ਦਾ ਪਿਆ ਵਾ ਉਹਨੂੰ ਵੀ ਬਾਹਰ ਜਿਹੜਾ ਵੱਧ ਤੋਂ ਵੱਧ ਕੱਢ ਸਕੀਏ ਤਾਂ ਕਿ ਅੱਗ ਜਿਹੜੀ ਹੋਰ ਨਾ ਫੈਲੇ।
ਠੀਕ ਹੈ ਜੀ।
ਇੱਕ ਸੌ ਤਿੰਨ ਨੰਬਰ ਦੁਕਾਨ ਦੇ ਵਿੱਚ ਅੱਗ ਲੱਗੀ ਆ।
ਹਾਂਜੀ।
ਜਦੋਂ ਅਸੀਂ ਇੱਥੇ ਮੌਕੇ ਤੇ ਆ ਕੇ ਵੇਖਿਆ ਤੇ ਕਾਰਪੋਰੇਸ਼ਨ ਦੀ ਗੱਡੀ ਸਾਡੇ ਤੋਂ ਪਹਿਲਾਂ ਪਹੁੰਚ ਚੁੱਕੀ ਸੀ ਸੀ ਉਸ ਤੋਂ ਬਾਅਦ ਸਾਡੀ ਗੱਡੀ ਵੀ ਪਹੁੰਚ ਗਈ ਜੀ।
ਹੂੰ
ਦੋ ਗੱਡੀਆਂ ਹੋਰ ਮੰਗਵਾਈਆਂ ਤੇ ਅੱਗ ਤੇ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਅਜੇ ਤੱਕ।
ਜੀ। ਤਾਂ ਦੁਕਾਨਦਾਰਾਂ ਦੇ ਵੱਲੋਂ ਕੀ ਕਿਹਾ ਜਾ ਕਿ ਕਿੱਦਾਂ ਅੱਗ ਲੱਗੀ ਹੈ ਇਹ ਦੁਕਾਨ ਤੇ?
ਦੇਖੋ, ਹਜੇ ਤੱਕ ਅਸੀਂ ਇਹਨਾਂ ਕੋਲ ਕੁਛ ਨਹੀਂ ਪੁੱਛਿਆ ਜੀ। ਅਸੀਂ ਤੇ ਆਂਦੇ ਤੇ ਅਸੀਂ ਦੁਕਾਨ ਬੁਝਾਉਣੀ ਅੱਗ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ ਹੈ ਦੁਕਾਨ ਤੇ।
ਹਾਂਜੀ।
ਇਸ ਕਰਕੇ ਹੁਣ ਬਾਅਦ ਚੋਂ ਇਨਕੁਆਇਰੀ ਪੁੱਛਾਂਗੇ ਜੀ ਇਹਨਾਂ ਨੂੰ ਕਿਸ ਤਰ੍ਹਾਂ ਅੱਗ ਲੱਗੀ ਹੈ।
ਤਾਂ ਬਿਲਡਿੰਗਾਂ ਕਿੰਨੀਆਂ ਜੀ ਜਿਨ੍ਹਾਂ ਦੇ ਵਿੱਚ ਅੱਗ ਲੱਗੀ ਹੈ ਜੀ?
ਬਿਲਡਿੰਗ ਇੱਕੋ ਹੀ ਹੈ ਜੀ, ਉੱਪਰ ਤੱਕ ਅੱਗ ਗਈ ਹੋਈ ਹੈ ਬਿਲਡਿੰਗ ਦੇ ਵਿੱਚ। ਇਹ ਹੁਣ ਸਾਰਾ ਪਹਿਲਾਂ ਅੱਗ ਬੁਝਾਉਣ ਤੋਂ ਬਾਅਦ ਦੇਖਾਂਗੇ ਜੀ ਸਾਰਾ ਵੈਰੀਫਾਈ ਕਰਨਾ।
ਹੂੰ। ਕਿੰਨਾ ਕੁ ਨੁਕਸਾਨ ਹੋ ਚੁੱਕਾ ਜੀ?
ਹਜੇ ਤੱਕ ਕੁਛ ਕਹਿ ਨਹੀਂ ਸਕਦੇ ਜੀ ਅੰਦਰ।
ਤਾਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ?
ਨਹੀਂ, ਹਜੇ ਤੱਕ ਅਸੀਂ ਕੋਈ ਗੱਲ ਨਹੀਂ ਆਪਾਂ ਕੀਤੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ।
ਹੂੰ, ਠੀਕ ਹੈ ਜੀ।